ਸਾਹਿਲ ਦੀ ਪੈਂਟ ਹੀ ਸਕੂਲ ਵਾਲੀ, ਤੇ ਸਵੇਰੇ ਮੇਰੇ ਕੋਲ ਇਹਨੇ ਸਗੋਂ ਪੈਸੇ ਵੀ ਖੜੇ ਆ ਵੀ ਮੰਮੀ ਮੈਂ ਆਪਣੀ ਪੈਂਟ ਲੈ ਕੇ ਆਉਣੀ ਆ, ਸਿਪ ਗਈ ਆ, ਤੇ ਫੇਰ ਇਹਨੂੰ ਚੇਤਾ ਭੁੱਲ ਗਿਆ। ਤੇ ਹੁਣ ਕਹਿਣ ਡਿਆ ਸੀ ਵੀ ਜ਼ਰੂਰੀ ਆ, ਸਵੇਰੇ ਮੈਨੂੰ ਮੈਡਮ ਨੇ ਖਿਲਾ ਦੇਣਾ ਕਲਾਸ ਤੋਂ ਬਾਹਰ। ਮੈਂ ਫਿਰ ਕਿਹਾ ਚੱਲ ਪੁੱਛ ਲੈ ਪਿੰਦਰ ਨੂੰ, ਜੇ ਜਾਂਦਾ ਤੇਰੇ ਨਾਲ ਤੇ ਲੈ ਜਾ। ਤੇ ਹੁਣ ਪਿੰਦਰ ਮੰਨ ਗਿਆ ਵਾ, ਉਹ ਤਾਂ ਗਏ ਦੋਵੇਂ ਜਣੇ।
ਮੈਂ ਆਖਣ ਡਿਆ ਵੀ ਇਸ ਵੇਲੇ ਕਿੱਥੇ ਗਏ ਨੇ?
ਤੇ ਮੰਮੀ ਉਹ ਤੇ ਗੱਲ ਠੀਕ ਆ, ਮੈਂ ਨਾ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ?
ਮੰਮੀ ਗੱਲ ਕੀ ਕਰਨੀ ਆ, ਨਵ ਵੱਲੋਂ ਕਰਨੀ ਆ। ਸਾਡੇ ਕੋਲ ਨਹੀਂ ਰੋਜ਼ ਰੋਜ਼ ਗੱਲਾਂ ਸਹੀਆਂ ਜਾਂਦੀਆਂ, ਸਾਨੂੰ ਨਾ ਕਿਸੇ ਪਾਸੇ ਲਾਓ।
ਪਾਸੇ ਲਾਓ? ਆਇਆ ਮੈਨੂੰ ਕਿਸੇ ਗੱਲ ਦਾ ਪਤਾ ਤਾਂ ਲੱਗੇ ਵੀ ਗੱਲ ਕੀ ਹੋਈ, ਇਹਦਾ ਮਤਲਬ ਕੀ ਹੈ?
ਮੰਮੀ ਤੁਹਾਨੂੰ ਕਿਹੜਾ ਭੁਲੇਖਾ ਵਾ, ਘਰ ਵਿੱਚ ਕੀ ਨਹੀਂ ਹੁੰਦਾ? ਸਾਰਾ ਦਿਨ ਕੰਮ ਅਸੀਂ ਕਰਦੀਆਂ ਰਹਿੰਦੀਆਂ ਵਾ, ਇਹ ਸਾਡੇ ਤੇ ਆਣ ਕੇ ਹੁਕਮ ਚਲਾਉਂਦੀ ਰਹਿੰਦੀ ਆ। ਤੁਸੀਂ ਪਰਸੋਂ ਦੀ ਗੱਲ ਲੈ ਲਓ, ਜਦੋਂ ਮਹਿਤਾਬ ਆਇਆ ਸੀ, ਜੇ ਇਹਨੂੰ ਪਤਾ ਸੀ ਕਿ ਮੇਰਾ ਭਰਾ ਗੋਭੀ ਨਹੀਂ ਖਾਂਦਾ ਤੇ ਸਾਨੂੰ ਕਹਿ ਦਿੰਦੀ ਕਿ ਦੀਦੀ ਕੋਈ ਹੋਰ ਸਬਜ਼ੀ ਬਣਾ ਲਓ। ਮੰਮੀ ਅਸੀਂ ਸੋਹਣੀ ਬੜੀ ਦਾਲ ਬਣਾਈ, ਨਾਲ ਗੋਭੀ ਦੀ ਸਬਜ਼ੀ ਬਣਾਈ ਤੇ ਸੋਹਣੀਆਂ ਬੜੀਆਂ ਸੇਵੀਆਂ ਬਣਾ ਕੇ ਨਾ ਮਹਿਤਾਬ ਨੂੰ ਆਪਾਂ ਰੋਟੀ ਖਵਾਈ। ਖਵਾ ਕੇ ਨਾ ਮੈਂ ਦਸ ਕੁ ਮਿੰਟ ਫ੍ਰੀ ਹੋਈ ਤੇ ਮੈਂ ਸੋਚਿਆ ਕਿ ਕਵਲ ਲਾਗੇ ਜਾ ਕੇ ਬਹਿੰਦੀ ਆ। ਅਜੇ ਮੰਮੀ ਮੈਂ ਕਵਲ ਲਾਗੇ ਜਾ ਕੇ ਬੈਠੀ, ਉੱਤੋਂ ਆ ਗਈ, ਕਹਿੰਦੀ ਤੁਸੀਂ ਮੇਰੇ ਭਰਾ ਨੂੰ ਰੋਟੀ ਕਿੱਦਾਂ ਦੀ ਖਵਾਈ ਆ, ਸੜੀ ਜੀ ਦਾਲ ਉਹਦੇ ਮੱਥੇ ਮਾਰਤੀ ਆ, ਤੁਹਾਨੂੰ ਪਤਾ ਸੀ ਗੋਭੀ ਦੀ ਸਬਜ਼ੀ ਨਹੀਂ ਖਾਂਦਾ ਹੈਗਾ।
ਚੱਲ ਸੰਦੀਪ ਕੋਈ ਗੱਲ ਨਹੀਂ, ਉਹ ਨਾ ਅਜੇ ਨਿਆਣ ਸਿਆਣ ਵਾ, ਉਹਨੂੰ ਅਜੇ ਪਤਾ ਨਹੀਂ ਲੱਗਦਾ ਵੀ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ, ਤੇ ਤੂੰ ਐਵੇਂ ਨਾ ਗੁੱਸਾ ਨਾ ਕਰ। ਤੇ ਠੀਕ ਹੀ ਨਾ ਜੇ ਰਾਤੀ ਡਿਆ ਸੀ ਖਾਣ ਮਹਿਤਾਬ ਰੋਟੀ, ਤੇ ਮੈਂ ਆਖਿਆ ਵੀ ਮਹਿਤਾਬ ਉਹ ਰੋਟੀ ਖਾਣ ਡਿਆ ਤੇ ਸਬਜ਼ੀ ਵੀ ਲੈ ਪੁੱਤ ਨਾਲ ਗੋਭੀ ਦੀ ਬਣਾਈ ਹੈ। ਤੇ ਮੈਨੂੰ ਆਂਦਾ ਵੀ ਮਾਸੀ ਜੀ ਮੈਂ ਨਹੀਂ ਕਦੀ ਗੋਭੀ ਦੀ ਸਬਜ਼ੀ ਖਾਧੀ ਹੈਗੀ।
ਸਾਨੂੰ ਥੋੜਾ ਪਤਾ ਕਿ ਗੋਭੀ ਦੀ ਸਬਜ਼ੀ ਨਹੀਂ ਖਾਂਦਾ, ਜੇ ਸਾਨੂੰ ਪਤਾ ਹੁੰਦਾ ਤੇ ਆਪਾਂ ਹੋਰ ਕੁਝ ਬਣਾ ਲੈਂਦੇ। ਤੇ ਮੰਮੀ ਅੱਜ ਸਵੇਰ ਦੀ ਗੱਲ ਸੁਣ ਲਓ, ਅਸੀਂ ਸੋਚਿਆ ਕਿ ਮਹਿਤਾਬ ਨੇ ਨਾ ਇਹਨਾਂ ਦੇ ਨਾਲ ਹੀ ਚੱਲ ਜਾਣਾ ਵਾ, ਤੇ ਜੇ ਕੋਈ ਸਬਜ਼ੀ ਬਣਾਉਣ ਲੱਗ ਪਏ ਨਾ ਤੇ ਟਾਈਮ ਲੱਗਣਾ ਵਾ। ਮੈਂ ਨਾ ਕਵਲ ਨੂੰ ਕਿਹਾ ਚੱਲ ਫਟਾਫਟ ਨਾ ਨਮਕੀਨ ਚੌਲ ਬਣਾ ਲੈਂਦੇ ਆ ਕਿ ਦਹੀਂ ਵੀ ਪਿਆ ਵਾ ਤੇ ਰਾਤ ਦੀ ਦਾਲ ਵੀ ਪਈ ਆ। ਮੰਮੀ ਉਸੇ ਟਾਈਮ ਤੇ ਆ ਗਈ ਸਾਡੇ ਨਾਲ ਲੜਨ ਵਾਸਤੇ, ਕਹਿੰਦੀ ਰਾਤੀ ਵੀ ਨਾ ਤੁਸੀਂ ਸੜੀ ਜੀ ਦਾਲ ਨਾਲ ਮੇਰੇ ਭਰਾ ਨੂੰ ਰੋਟੀ ਖਵਾ ਛੜੀ ਤੇ ਹੁਣ ਵੀ ਤੁਸੀਂ ਇਸੇ ਦਾਲ ਨਾਲ ਖਵਾਉਣੀ ਆ, ਚੁੱਪ ਕਰਕੇ ਨਾ ਚਿੱਟੇ ਚਨੇ ਬਣਾਓ। ਮੰਮੀ ਤੁਹਾਨੂੰ ਵੀ ਪਤਾ ਵਾ ਜੇ ਚਿੱਟੇ ਚਨੇ ਬਣਾਉਣੇ ਸੀ ਤੇ ਉਹਨਾਂ ਨੂੰ ਰਾਤ ਭਿਉਣਾ ਪੈਂਦਾ ਵਾ। ਇਹ ਮੰਮੀ ਜੇ ਇਹਨੇ ਬਣਾਉਣੇ ਸੀ ਤੇ ਪਹਿਲਾਂ ਹੀ ਸਾਨੂੰ ਕਹਿੰਦੀ, ਅਸੀਂ ਰਾਤ ਭਿਉਂ ਕੇ ਰੱਖ ਛੱਡਦੇ। ਫਿਰ ਅਸੀਂ ਕਿੰਨੀਆਂ ਵਿਸਲਾਂ ਮਰਵਾਈਆਂ ਲੜਾਈ ਦੇ ਡਰ ਤੋਂ ਤੇ ਫਿਰ ਆਪਾਂ ਸਬਜ਼ੀ ਬਣਾਈ।
ਚੱਲ ਸੰਦੀਪ ਕੋਈ ਗੱਲ ਨਹੀਂ, ਤੇ ਉਹਨੂੰ ਮੈਂ ਨਾ ਜਾ ਕੇ ਆਨੀ ਆ, ਤੇ ਤੂੰ ਇਦਾਂ ਕਰ ਵੀ ਕਵਲ ਡਈ ਆ ਰਸੋਈ 'ਚ ਇਕੱਲੀ ਕੰਮ ਕਰਨ, ਤੇ ਉਹਦੇ ਨਾਲ ਕੰਮ ਕਰਾ ਜਾ ਕੇ, ਰਾਤ ਦੀ ਰੋਟੀ ਪਾਣੀ ਬਣਾਓ ਜਾ ਕੇ।
ਮੰਮੀ ਉਹ ਧੋ ਕੇ ਭਾਂਡੇ ਸੀ ਉਹ ਕਵਲ ਧੋਣ ਡਈ ਹੋਣੀ ਆ, ਸਬਜ਼ੀਆਂ ਤੇ ਸਵੇਰ ਵਾਲੀਆਂ ਦੋਵੇਂ ਪਈਆਂ ਵਾ, ਨਾਲੇ ਚੌਲ ਵੀ ਪਏ ਆ, ਥੋੜਾ ਜਿਹਾ ਬਸ ਆਟਾ ਹੀ ਗੁੰਨਣਾ, ਅਸੀਂ ਸੋਚਿਆ ਉਹ ਹੀ ਖਾ ਲਾਂਗੇ।
ਚੱਲ ਸੰਦੀਪ ਤੂੰ ਫਿਰ ਆਟਾ ਗੁੰਨ ਜਾ ਕੇ, ਤੇ ਮੈਂ ਉਹਨੂੰ ਵੀ ਜਾ ਕੇ ਕਹਿਨੀ ਆ।
ਕਵਲ ਕੀ ਕਰਨ ਲੱਗੀ ਆ?
ਦੀਦੀ ਆਟਾ ਲੱਗੀ ਹਾਂ ਗੁੰਨਣ।
ਤੂੰ ਆਟਾ ਰਹਿਣ ਦੇ, ਆਟਾ ਮੈਂ ਗੁੰਨ ਲੈਂਦੀ ਆ।
ਕੋਈ ਨਹੀਂ, ਆਟਾ ਮੈਂ ਗੁੰਨ ਦੇਣੀ ਆ, ਫੁਲਕੇ ਤੁਸੀਂ ਲਾ ਦਿਓ।
ਚੱਲ ਠੀਕ ਆ। ਤੇ ਕਵਲ ਮੈਂ ਮੰਮੀ ਨਾਲ ਸਾਰੀ ਗੱਲ ਕਰ ਲਈ ਅੱਜ।
ਕਿਹੜੀ ਦੀਦੀ?
ਉਹੀ ਨਾ ਵੱਲੋਂ ਜਿਹੜੀ ਗੱਲ ਗੱਲ ਤੇ ਸਾਡੇ ਤੇ ਰੋਬ ਪਾਉਂਦੀ ਰਹਿੰਦੀ ਆ। ਮੈਂ ਮੰਮੀ ਨੂੰ ਸਾਰੀਆਂ ਗੱਲਾਂ ਦੱਸਦੀਆਂ।
ਤੇ ਦੀਦੀ, ਜੇ ਤੁਸੀਂ ਦੱਸਿਆ, ਤੁਹਾਨੂੰ ਡਰ ਨਹੀਂ ਲੱਗਾ ਮੰਮੀ ਤੋਂ?
ਮੈਨੂੰ ਕਾਹਦਾ ਡਰ ਕਵਲ, ਜੋ ਸੱਚ ਹੀ ਮੈਂ ਉਹੀ ਦੱਸਿਆ, ਕਿੱਦਾਂ ਸਾਡੇ ਤੇ ਗੱਲ ਗੱਲ ਤੇ ਰੋਬ ਪਾਉਂਦੀ ਆ।
ਚੰਗਾ ਹੋਇਆ ਦੀਦੀ ਤੁਸੀਂ ਮੰਮੀ ਨੂੰ ਦੱਸਿਆ, ਨਾਲੇ ਮੰਮੀ ਨੂੰ ਵੀ ਪਤਾ ਲੱਗੂਗਾ ਵੀ ਅਸੀਂ ਨਾਲੇ ਸਾਰਾ ਦਿਨ ਕੰਮ ਕਰਦੀਆਂ ਵਾਂ ਤੇ ਉੱਤੋਂ ਆਣ ਕੇ ਸਾਡੇ ਨਾਲ ਕਿੱਦਾਂ ਬੋਲਦੀ ਸੀ।
ਆ ਜਾ ਹਾਂ ਕਵਲ, ਵੇਖੀਏ ਜਾ ਕੇ ਭਲਾ ਮੰਮੀ ਕੀ ਕਹਿਣ ਡਈ ਆ ਉਹਨੂੰ।
ਉਹ ਰਹਿਣ ਦਿਓ ਦੀਦੀ, ਆਹ ਆਪਾਂ ਨੂੰ ਕੀ, ਅਸੀਂ ਕੀ ਲੈਣਾ ਉਹਨਾਂ ਦੀਆਂ ਗੱਲਾਂ ਸੁਣ ਕੇ? ਜੋ ਕਰਦੇ ਨੇ ਕਰਦੇ ਨੇ, ਅਸੀਂ ਆਪਣਾ ਕੰਮ ਕਰਨੇ ਆ।
ਚੱਲ ਠੀਕ ਹੈ।
ਨਾ ਕੀ ਕਰ ਨਹੀਂ ਪੁੱਤ?
ਮੰਮੀ, ਹੁਣ ਤੇ ਫ੍ਰੀ ਆ। ਮੈਂ ਪਿੰਦਰ ਨੂੰ ਆਖਾਂ ਨਹੀਂ ਹਾਂ ਕਿ ਮੇਰੇ ਨਾਲ ਕੰਮ ਕਰਾ ਦਿਓ, ਤੇ ਉਹ ਮੈਨੂੰ ਕਹਿੰਦੇ ਸੀ ਕਿ ਮੈਂ ਸਹਿਲ ਨਾਲ ਸ਼ਹਿਰ ਚੱਲਿਆ ਵਾਂ, ਤੇ ਮੈਂ ਕਿਹਾ ਚੱਲ ਫਿਰ ਜਦੋਂ ਆਓਗੇ ਨਾ ਉਦੋਂ ਮੇਰੇ ਨਾਲ ਕਰਵਾ ਦਿਓ, ਮੇਰਾ ਆਫਿਸ ਦਾ ਥੋੜਾ ਜਿਹਾ ਕੰਮ ਕਰਨ ਵਾਲਾ ਸੀ। ਵਾਹਵਾ ਉਹ ਕਰਾ ਦਿੰਦੇ ਆ ਮੇਰੇ ਨਾਲ ਤੇ ਛੇਤੀ ਹੋ ਜਾਂਦਾ ਵਾ ਥੋੜਾ ਜਿਹਾ।
ਚਲ ਇਹ ਤੇ ਗੱਲ ਤੇਰੀ ਠੀਕ ਹੈ। ਤੇ ਨਾਲੇ ਨਵ, ਮਹਿਤਾਬ ਨੂੰ ਫੋਨ ਕੀਤਾ ਵੀ ਪਹੁੰਚ ਗਿਆ ਠੀਕ ਠਾਕ?
ਹਾਂਜੀ ਮੰਮੀ, ਮੈਂ ਕੀਤਾ ਸੀ ਫੋਨ, ਕਹਿੰਦਾ ਸੀ ਪਹੁੰਚ ਗਿਆ ਹਾਂ ਮੈਂ ਟਾਈਮ ਨਹੀਂ, ਉਹਨੂੰ ਸਿੱਧੀ ਬੱਸ ਮਿਲ ਗਈ ਸੀ ਪਿੰਡ ਦੀ।
ਤੇ ਨਵ, ਮੈਂ ਇੱਕ ਤੇਰੇ ਨਾਲ ਨਾ ਗੱਲ ਕਰਨੀ ਹੈ।
ਦੱਸੋ ਮੰਮੀ, ਕਿਹੜੀ ਗੱਲ ਕਰਨੀ ਹੈ?
ਨਵ, ਤੇਰੀ ਨਾ ਇੱਕ ਸ਼ਿਕਾਇਤ ਆਈ ਹੈ ਮੇਰੇ ਕੋਲ।
ਮੇਰੀ ਸ਼ਿਕਾਇਤ ਆਈ ਹੈ ਮੰਮੀ? ਮੈਂ ਇਹੋ ਜਿਹਾ ਕੀ ਕਰਤਾ ਵਾ? ਮੈਨੂੰ ਪਤਾ ਤੇ ਲੱਗੇ ਸਹੀ।
ਤੇਰੀਆਂ ਵੱਡੀਆਂ ਭੈਣਾਂ ਡਈਆਂ ਹਨ ਆਖਣ ਵੀ ਕਰਾਉਂਦੀ ਤਾਂ ਸਾਡੇ ਨਾਲ ਕੋਈ ਜਾਣ ਕੇ ਹੈ ਨਹੀਂ ਤੇ ਉੱਤੋਂ ਰੋਹ ਪਾਉਂਦੀ ਆਣ ਕੇ।
ਮੰਮੀ, ਮੈਂ ਤਾਂ ਉਹਨਾਂ ਨੂੰ ਕੁਝ ਕਿਹਾ ਵੀ ਨਹੀਂ ਆ, ਦੱਸੋ ਕਿਹੜੀ ਗੱਲ ਹੋਈ ਆ?
ਮਹਿਤਾਬ ਤੋਂ ਹੀ ਕੋਈ ਗੱਲ ਹੋਈ ਜਿਹੜੀ ਸਬਜ਼ੀ ਸੁਬਜੀ ਬਣਾਈ ਸੀ।
ਓਹੋ ਮੰਮੀ, ਉਹ ਨਿੱਕੀ ਜਿਹੀ ਗੱਲ ਤੇ ਗੁੱਸਾ ਕਰ ਗਈਆਂ। ਮੈਂ ਤੇ ਸਿਰਫ ਉਹਨਾਂ ਨੂੰ ਇੰਨਾ ਹੀ ਕਿਹਾ ਸੀ ਕਿ ਤੁਸੀਂ ਇਕੱਲੀ ਦਾਲ ਦਿੱਤੀ ਮਹਿਤਾਬ ਨੂੰ, ਤੁਹਾਨੂੰ ਪਤਾ ਵਾ ਗੋਭੀ ਦੀ ਸਬਜ਼ੀ ਤੇ ਉਹ ਖਾਂਦਾ ਨਹੀਂ ਆ, ਤੇ ਉਹਨਾਂ ਨੂੰ ਮੰਮੀ ਬਸ ਇੰਨੀ ਗੱਲ ਹੀ ਮੈਂ ਕਹੀ ਵੀ ਚੱਲ ਤੁਸੀਂ ਕੁਝ ਵਧੀਆ ਬਣਾ ਕੇ ਦੇ ਦੇਣਾ ਸੀ, ਤੇ ਇੰਨੀ ਗੱਲ ਤੇ ਗੁੱਸਾ ਕਰ ਗਏ ਹੋ।
ਇਹ ਗੱਲ ਤੇ ਮੈਨੂੰ ਵੀ ਪਤਾ ਵੀ ਮਹਿਤਾਬ ਸਬਜ਼ੀ ਨਹੀਂ ਖਾਂਦਾ ਗੋਭੀ ਦੀ।
ਪਰ ਮੰਮੀ, ਜੇ ਫਿਰ ਵੀ ਉਹਦੇ ਨਿਆਣੇ ਵਾਸਤੇ ਕੋਈ ਚੱਜ ਦੀ ਚੀਜ਼ ਬਣਾ ਲੈਂਦੇ ਤੇ ਫਿਰ ਕਿਹੜੀ ਗੱਲ ਸੀ? ਉਦਾਂ ਜਦੋਂ ਦੀਦੀ ਹੁਣਾਂ ਦੇ ਆਉਂਦੇ ਨੇ ਰਿਸ਼ਤੇਦਾਰ, ਉਦੋਂ ਵੀ ਤੇ ਕਿੰਨੀਆਂ ਵਧੀਆ ਵਧੀਆ ਚੀਜ਼ਾਂ ਬਣਾਉਂਦੇ ਹੀ ਨੇ। ਮੈਂ ਤੇ ਕਦੇ ਇਹਨਾਂ ਨੂੰ ਕੁਝ ਕਿਹਾ ਨਹੀਂ ਆ, ਸਿਰਫ ਮੈਂ ਇੰਨੀ ਗੱਲ ਹੀ ਜਾ ਕੇ ਕੀਤੀ ਸੀ ਤੇ ਇੰਨੇ ਕੁ ਤੋਂ ਹੀ ਗੁੱਸਾ ਕਰ ਗਏ ਨੇ। ਚਲੋ ਕੋਈ ਨਹੀਂ, ਜੇ ਉਹਨਾਂ ਨੇ ਗੁੱਸਾ ਕੀਤਾ ਵਾ ਨਾ ਤੇ ਗਾਂਹ ਤੋਂ ਮੈਂ ਉਹਨਾਂ ਨੂੰ ਕੁਝ ਨਹੀਂ ਆਂਦੀ, ਜਿੱਦਾਂ ਉਹਨਾਂ ਦੀ ਮਰਜ਼ੀ ਨਾ ਉਦਾਂ ਹੀ ਕਰ ਲੈਣਾ।
ਚੱਲ ਧੀਏ, ਆਹ ਤੇ ਗੱਲ ਤੇਰੀ ਠੀਕ ਹੈ, ਤੂੰ ਉਹਨਾਂ ਨੂੰ ਹੁਣ ਕੁਝ ਨਹੀਂ ਕਹਿਣਾ ਹੈਗਾ, ਉਂਝ ਤੂੰ ਬੜੀ ਸਿਆਣੀ ਨਿਕਲੀ।
ਚਲੋ ਮੰਮੀ ਠੀਕ ਹੈ, ਫਿਰ ਮੈਂ ਆਪਣਾ ਕੰਮ ਕਰਨਾ ਹੁਣ। ਸਿਆਣੀ ਦਾ ਤੇ ਮੇਰੇ ਦਾ ਤੁਹਾਨੂੰ ਪਤਾ ਲੱਗੂਗਾ। ਜਿਹੜੀ ਸ਼ਿਕਾਇਤ ਲਾ ਕੇ ਤੁਹਾਨੂੰ ਮੇਰੇ ਕੋਲ ਘਲਾਇਆ ਨਾ, ਕੋਈ ਇਹੋ ਜਿਹੀ ਸਕੀਮ ਲਾਵਾਂਗੀ, ਇਦਾਂ ਤੁਸੀਂ ਉਹਨਾਂ ਤੋਂ ਜਾਓਗੇ, ਵੇਖੀ ਉਹਨਾਂ ਨੂੰ ਫਿਰ ਪਤਾ ਲੱਗੂਗਾ।
ਕਮਲ, ਰੋਟੀ ਬਣੀ ਹੈ ਕਿ ਨਹੀਂ?
ਹਾਂਜੀ। ਨਹੀਂ, ਰੋਟੀ ਤੇ ਬਣੀ ਆ, ਬਸ ਦੀਦੀ ਫੁਲਕੇ ਦੇਈਏ ਲਾਉਣ।
ਚੱਲ ਜਾ ਫਿਰ, ਮੈਨੂੰ ਭੁੱਖ ਬੜੀ ਲੱਗੀ, ਲਿਆ ਜਾ।
ਲਿਆਉਣੀ ਆ ਮੈਂ।
ਨਵਦੀਪ, ਨਵਦੀਪ, ਉੱਠ ਤਾਂ, ਟਾਈਮ ਵੇਖ ਕਿੰਨਾ ਹੋ ਗਿਆ।
ਉੱਠ ਪੈਂਦੀ ਆ, ਰੁਕ ਜਾਓ ਪੰਜ ਕੁ ਮਿੰਟ।
ਉੱਠ ਪਈ ਚੰਗਾ।
ਉੱਠ ਪਾਂ।
ਹਾਂ ਹੇ ਸਾਹਿਲ, ਉੱਠਿਆ ਨਹੀਂ ਜੇ? ਤੈਨੂੰ ਮੈਂ ਅੱਗੇ ਵੀ ਠਾਲ ਕੇ ਗਈ ਹਾਂ। ਉੱਠ, ਸਕੂਲ ਨਹੀਂ ਜਾਣਾ?
ਜਾਣਾ, ਤੁਸੀਂ ਚਾਹ ਲਿਆਓ।
ਚਾਹ ਅਜੇ ਨਹੀਂ ਮਿਲਣੀ, ਪਹਿਲਾਂ ਬਰੱਸ਼ ਕਰਕੇ ਤੇ ਨਹਾ ਕੇ ਆ, ਫਿਰ ਮੈਂ ਚਾਹ ਬਣਾਉਣੀ ਆ ਤੇਰੇ ਵਾਸਤੇ।
ਕੋਈ ਨਹੀਂ, ਤੁਸੀਂ ਲੈ ਆਓ।
ਨਹੀਂ ਨਹੀਂ, ਤੂੰ ਉੱਠ, ਨਾਲੇ ਮੈਂ ਤੈਨੂੰ ਪਰੌਂਠੀ ਬਣਾ ਦਿੰਨੀ ਆ, ਚੱਲ ਉੱਠ।
ਚਲੋ ਉੱਠ ਪੈਣਾ, ਕੋਈ ਨਹੀਂ।
ਸਾਹਿਲ, ਤੂੰ ਫੇਰ ਲੰਮੇ ਪੈ ਗਿਆ ਵਾ? ਤੈਨੂੰ ਸਵੇਰ ਦਾ ਦੋ ਵਾਰੀ ਅੱਗੇ ਠਾਲਿਆ ਮੈਂ, ਉੱਠ।
ਉੱਠ ਪੈਣਾ, ਪੰਜ ਮਿੰਟ ਬਸ।
ਨਹੀਂ, ਪੰਜ ਮਿੰਟ ਨਹੀਂ, ਅੱਗੇ ਤੂੰ ਬੜਾ ਲੇਟ ਹੋ ਜਾਣਾ। ਚੱਲ ਉੱਠ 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 ਜਾ, ਹੁਣ ਮੈਂ ਤੈਨੂੰ ਠਾਲ ਕੇ ਜਾਣਾ, ਚੱਲ। ਰੋਜ਼ ਹੀ ਤੂੰ ਬਾਅਦ ਚ ਹਫੜਾ ਦਫੜੀ ਮਚਾ ਦਿੰਦਾ ਵਾ।
ਨਵਦੀਪ, ਉੱਠ ਤਾਂ, ਜਾਣਾ ਨਹੀਂ? ਉਹ ਟਾਈਮ ਵੇਖ ਕਿੰਨਾ ਹੋ ਗਿਆ, ਤੈਨੂੰ ਅੱਗੇ ਬਿਠਾ ਕੇ ਗਿਆ ਵਾਂ।
ਕੋਈ ਨਹੀਂ, ਚੱਲ ਜਾਂਦੇ ਆ।
ਉੱਠ ਉੱਠ ਤਾਂ, ਮੁੜ ਕੇ ਲੇਟ ਹੋ ਜਾਣਾ।
ਮੈਂ ਨਹੀਂ ਅੱਜ ਜਾਣਾ।
ਨਵਦੀਪ, ਜਾਣਾ ਕਿਉਂ ਨਹੀਂ? ਛੁੱਟੀ ਅੱਜ? ਜੇ ਛੁੱਟੀ ਤਾਂ ਮੈਨੂੰ ਪਹਿਲਾਂ ਦੱਸਦੀ, ਮੈਂ ਵੀ ਘੜੀ ਸੌਂ ਲੈਂਦਾ।
ਛੁੱਟੀ ਤੇ ਨਹੀਂ ਆ, ਪਰ ਮੈਂ ਨਹੀਂ ਅੱਜ ਜਾਣਾ।
ਕਿਉਂ, ਠੀਕ ਤੇ ਹੈਗੀ ਐ?
ਮੈਂ ਠੀਕ ਆ, ਤੁਸੀਂ ਇੱਥੇ ਬਹੋ।
ਕਿਉਂ, ਕੀ ਹੋਇਆ, ਦੱਸ ਮੈਨੂੰ।
ਪਿੰਦਰ, ਮੇਰੇ ਰੋਜ਼ ਜਾਣ ਤੋਂ ਘਰ ਵਿੱਚ ਲੜਾਈ ਪਈ ਰਹਿੰਦੀ ਹੈ। ਮੈਨੂੰ ਦੀਦੀ ਹੁਣੀ ਕਹਿੰਦੀਆਂ ਨੇ ਕਿ ਤੂੰ ਉੱਥੇ ਜਾਂਦੀ ਆ ਤੇ ਕੰਮ ਤੇ ਕੋਈ ਕਰਕੇ ਨਹੀਂ ਜਾਂਦੀ, ਤੇ ਮੈਨੂੰ ਵਾਧੂ ਦੀਆਂ ਗੱਲਾਂ ਸੁਣਾਉਂਦੀਆਂ ਨੇ, ਤੇ ਮੰਮੀ ਨੇ ਵੀ ਮੇਰੀ ਸ਼ਿਕਾਇਤ ਲਾਈ ਇਹਨਾਂ ਨੇ ਕਿ ਇਹ ਸਾਨੂੰ ਗੱਲਾਂ ਕਰਦੀ ਆ।
ਉਹ ਤੂੰ ਹੁਣ ਉਹਨਾਂ ਕਰਕੇ ਆਪਣੀ ਨੌਕਰੀ ਖਰਾਬ ਕਰਨੀ ਹੈ? ਉੱਠ ਤਾਂ।
ਮੈਂ ਨਹੀਂ ਜਾਣਾ ਹੈਗਾ।
ਉਹ ਨਵਦੀਪ, ਹੀ ਤਾਂ ਨਿਆਣੇ ਵਾਲੀਆਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ। ਗੱਲ ਹੋਈ ਕੀ ਹੈ?
ਗੱਲ ਕੀ ਹੋਣੀ ਸੀ? ਮਹਿਤਾਬ ਤੋਂ ਹੋਈ ਆ। ਮੈਂ ਕਿਹਾ ਵੀ ਤੁਸੀਂ ਉਹਨੂੰ ਦਾਲ ਖਵਾਤੀ ਹੈ ਤੇ ਕੋਈ ਚੱਜ ਦੀ ਸਬਜ਼ੀ ਬਣਾ ਲੈਣੀ ਸੀ, ਤੇ ਇਹ ਚੁੱਕ ਕੇ ਗੱਲ ਤੇ ਮੰਮੀ ਨੂੰ ਜਾ ਕੇ ਦੱਸਤੀ।
ਉਹ ਮੰਮੀ ਨੇ ਤੈਨੂੰ ਕੁਝ ਕਿਹਾ ਏ?
ਮੰਮੀ ਨੇ ਤਾਂ ਚੱਲ ਮੈਨੂੰ ਨਹੀਂ ਕੁਝ ਕਿਹਾ, ਪਰ ਇਹ ਥੋੜੀ ਗੱਲ ਆ ਕਿ ਜਿਹੜੀ ਨਿੱਕੀ ਨਿੱਕੀ ਗੱਲ ਹੋਏ ਮੰਮੀ ਨੂੰ ਦੱਸੀ ਜਾਓ।
ਉਹ ਚੱਲ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਕਰਾਂਗਾ ਗੱਲ, ਤੂੰ ਉੱਠ ਤਾਂ, ਤਿਆਰ ਹੋ।
ਮੈਂ ਨਹੀਂ ਜਾਣਾ ਹੈਗਾ, ਹੁਣ ਅੱਜ ਤੋਂ ਮੈਂ ਘਰੇ ਹੀ ਰਿਹਾ ਕਰਨਾ ਵਾ। ਨਾਲੇ ਇਹ ਖੁਸ਼ ਹੋ ਜਾਣਗੀਆਂ ਤੇ ਹੁਣ ਇਹਨਾਂ ਨਾਲ ਮੈਂ ਘਰ ਦਾ ਕੰਮ ਕਰਾਇਆ ਕਰਨਾ ਵਾ। ਇਹੋ ਤੇ ਉਹ ਚਾਹੁੰਦੀਆਂ ਨੇ ਕਿ ਉੱਥੇ ਜਾਂਦੀ ਕਾਹਦੇ ਲਈ ਆ, ਸਾਡੇ ਨਾਲ ਘਰੇ ਕੰਮ ਕਰਾਇਆ ਕਰੇ। ਉਹਨਾਂ ਨੂੰ ਇਹ ਸਾੜਾ ਵਾ ਕਿ ਇਹ ਚਾਰ ਪੈਸੇ ਕਾਹਦੇ ਲਈ ਕਮਾ ਲੈਂਦੀ ਆ।
ਉਹ ਕਿਸੇ ਦੇ ਮਗਰ ਲੱਗ ਕੇ ਆਪਣਾ ਨੁਕਸਾਨ ਨਹੀਂ ਕਰੀਦਾ ਹੁੰਦਾ। ਉੱਠ ਤਾਂ, ਤਿਆਰ ਹੋ, ਤੈਨੂੰ ਮੈਂ ਛੱਡ ਕੇ ਆਵਾਂ। ਮੈਂ ਵੀ ਸੋਚਾਂ ਕਿ ਮੈਂ ਨਹਾ ਵੀ ਆਇਆ, ਇਹ ਉੱਠੀ ਕਿਉਂ ਨਹੀਂ? ਤੂੰ ਤੇ ਮੇਰੇ ਤੋਂ ਵੀ ਪਹਿਲਾਂ ਉੱਠ ਪੈਂਦੀ ਹੁੰਨੀ ਹੈ।
ਪਿੰਦਰ, ਮੇਰੀ ਸੁਣ ਲਓ ਇੱਕ ਗੱਲ ਕੰਨ ਖੋਲ ਕੇ, ਮੈਂ ਨਹੀਂ ਜਾਣਾ ਤੇ ਨਹੀਂ ਜਾਣਾ। ਜਾਂ ਤੇ ਪਹਿਲਾਂ ਗੱਲ ਦਾ ਨਿਤਾਰਾ ਕਰੋ, ਮੈਂ ਘਰ ਦੇ ਕੰਮ ਕਰਾਂ ਕਿ ਜਾਂ ਆਪਣੀ ਡਿਊਟੀ ਤੇ ਜਾਵਾਂ। ਜਦੋਂ ਆਪਣਾ ਵਿਆਹ ਹੋਇਆ ਸੀ ਨਾ, ਉਦੋਂ ਵੀ ਇਹ ਗੱਲ ਹੋਈ ਸੀ। ਉਦੋਂ ਤੇ ਤੁਸੀਂ ਆਂਦੇ ਸੀ ਵੀ ਤੈਨੂੰ ਘਰ ਦੇ ਕੋਈ ਫਿਕਰ ਨਹੀਂ ਹੋਊਗਾ, ਤੂੰ ਜਿੱਥੇ ਜਾਣਾ ਕਰੇਗਾ ਚੱਲ ਜਾਇਆ ਕਰੀਂ।
ਤੈਨੂੰ ਕਦੀ ਆਖਿਆ ਵੀ ਘਰ ਦਾ ਕੰਮ ਕਰ?
ਹਾਂ ਤੇ ਦੀਦੀ ਹੁਣੀ ਤੇ ਇਹੋ ਚਾਹੁੰਦੀਆਂ ਨਾ ਵੀ ਇਹ ਘਰ ਦਾ ਕੰਮ ਕਰੇ। ਉਹਨਾਂ ਨੂੰ ਤੁਸੀਂ ਕਹੋ ਮੇਰੀ ਜਗ੍ਹਾ ਤੇ ਉਹ ਚੱਲ ਜਾਇਆ ਕਰਨ ਤੇ ਸਾਰੇ ਘਰ ਦੇ ਕੰਮ ਮੈਂ ਕਰ ਲਿਆ ਕਰਾਂਗੀ। ਮੇਰੇ ਤੋਂ ਦੋ ਦੋ ਕੰਮ ਨਹੀਂ ਹੁੰਦੇ।
ਉਹ ਚੱਲ ਠੀਕ ਆ, ਬਾਅਦ ਚ ਕਰ ਲਾਂਗੇ, ਹੁਣ ਟਾਈਮ ਇਹ ਲੰਘਣ ਦਿਆ ਏ, ਉੱਠ ਤਾਂ।
ਮੈਂ ਨਹੀਂ ਜਾਣਾ, ਮੈਂ ਲੋਹੇ ਦੀ ਥੋੜੀ ਆ, ਉੱਥੇ ਵੀ ਸਾਰਾ ਦਿਨ ਬੈਠੀ ਰਹਿੰਦੀ, ਲੱਕ ਆਕੜ ਜਾਂਦਾ ਵਾ ਤੇ ਘਰੇ ਆਣ ਕੇ ਵੀ ਕੰਮ ਕਰਦੀ ਰਵਾਂ।
ਉਹ ਬਾਬਾ ਉੱਠ ਪੈ, ਕੁਝ ਨਹੀਂ ਹੋ ਗਿਆ, ਤਾਂ ਉੱਠ।
ਜਾਓ ਪਹਿਲਾਂ ਜਾ ਕੇ ਉਹਨਾਂ ਨਾਲ ਗੱਲ ਕਰੋ, ਮੈਂ ਫੇਰ ਜਾਣਾ ਜੇ, ਉਹਨਾਂ ਚਿਰ ਨਹੀਂ ਮੈਂ ਜਾਣਾ।
ਉਹ ਜਾ, ਤੇਰਾ ਵੀ ਨਾ ਕੋਈ ਹਾਲ ਨਹੀਂ, ਐਵੇਂ ਤੂੰ ਨਾ ਕਰਕੇ ਆਪਣੇ ਚ ਲੜਾਈ ਪਾਉਣ ਡਈ ਏਂ।
ਕੋਈ ਨਹੀਂ, ਮੇਰਾ ਨੁਕਸਾਨ ਹੋਣਾ ਨਾ ਹੋਣ ਦੋ।
ਉਹ ਹੂੰ। ਹੁਣ ਮੈਂ ਮੰਮੀ ਨੂੰ ਕਹਾਂ ਕਿ ਉਹਨਾਂ ਨੂੰ ਕਹਾਂ? ਮੰਮੀ ਨੂੰ ਆਨਾ ਆ।
ਜਿਨ੍ਹਾਂ ਨਾਲ ਮਰਜ਼ੀ ਗੱਲ ਕਰੋ, ਗੱਲ ਕਰਕੇ ਆਓ ਬਸ ਤੁਸੀਂ। ਹੁਣ ਆਊਗਾ ਮਜ਼ਾ। ਬਹੁਤੀਆਂ ਚਾਤਰ ਬਣੀਆਂ ਫਿਰਦੀਆਂ ਸੀ ਨਾ ਕਿ ਅਸੀਂ ਮੰਮੀ ਨੂੰ ਦੱਸ ਕੇ ਤੇ ਇਹਨੂੰ ਝਿੜਕਾਂ ਫਰਾਉਣੀਆਂ ਵਾ, ਹੁਣ ਇਹਨਾਂ ਦੀ ਰੇਲ ਬਣੂਗੀ।
ਪਿੰਦਰ, ਨਵ ਨੇ ਜਾਣਾ ਨਹੀਂ? ਛੁੱਟੀ ਹੈ?
ਮੰਮੀ ਨਹੀਂ ਛੁੱਟੀ।
ਛੁੱਟੀ ਨਹੀਂ ਤੇ ਫਿਰ ਗਿਆ ਕਿਉਂ ਨਹੀਂ ਛੱਡਣ?
ਉਹ ਮੰਮੀ ਛੱਡਣ ਕੀ ਜਾਣਾ ਉੱਥੇ ਬਹੁਤ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਆ।
ਪਿੰਦਰ, ਕੀ ਗੱਲ ਹੋਈ ਆ?
ਉਹ ਮੰਮੀ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ, ਰੁੱਸ ਕੇ ਬੈਠੀ ਆਂਦੀ ਮੈਂ ਨਹੀਂ ਜਾਣਾ ਕਰਨਾ।
ਕਿਹੜੀ ਗੱਲੋਂ ਰੁੱਸ ਕੇ ਬੈਠੀ?
ਆਂਦੀ ਦੂਜੇ ਜੀਆਂ ਨੂੰ ਕਹਿ ਕਿ ਤੁਸੀਂ ਚੱਲ ਜਿਆ ਕਰੋ ਤੇ ਮੈਂ ਘਰ ਦੇ ਕੰਮ ਕਰ ਲਾਂ ਕਰਾਂਗੀ।
ਨਹੀਂ, ਇਹ ਕੀ ਮਤਲਬ ਹੋਇਆ? ਉਹਨੂੰ ਪੁੱਛਣਾ ਸੀ।
ਉਹ ਮੰਮੀ ਮੈਂ ਤੇ ਪੁੱਛਿਆ ਸੀ, ਕੰਮ ਦੀ ਗੱਲ ਏ ਸਾਰੀ।
ਹਾਂ, ਕੰਮ ਦੀ ਗੱਲ ਹੈ?
ਤੇ ਹੋਰ ਭਾਬੀ ਹੁਣੀ ਵੀ ਨਾ ਲਾ ਲਾ ਕੇ ਗੱਲਾਂ ਕਰਦੀਆਂ ਨੇ ਇਹਨੂੰ ਵੀ ਇਹ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ।
ਹਾਂ,
ਹੁਣ ਵਿਚਾਰੀ ਕੰਮ ਕਰੇ ਕਿ ਜਾਂ ਉੱਥੇ ਜਾਇਆ ਕਰੇ?
ਇਹ ਤੇ ਗੱਲ ਠੀਕ ਹੈ, ਜਿਹੜਾ ਡਿਊਟੀ ਵਾਲਾ ਬੰਦਾ ਉਹਨੇ ਉੱਥੇ ਵੀ ਟਾਈਮ ਨਾਲ ਪਹੁੰਚਣਾ ਹੁੰਦਾ ਹੈ।
ਹੁਣ ਵਿਚਾਰੀ ਕਮਾਈ ਵੀ ਕਰਦੀ ਏ ਤੇ ਨਾਲ ਘਰ ਦੇ ਕੰਮ ਵੀ ਕਰਦੇ, ਫਿਰ ਕਿੱਦਾਂ ਕੰਮ ਚੱਲੂਗਾ? ਉਹਨੂੰ ਵੀ ਰੈਸਟ ਲਈ ਟਾਈਮ ਚਾਹੀਦਾ ਨਾ।
ਚਾਹੀਦਾ ਹੈ, ਨਾਲੇ ਕਿਸੇ ਵੇਲੇ ਉਹਨੂੰ ਕੰਮ ਛੱਡ ਕੇ ਵੀ ਜਾਣਾ ਪੈਂਦਾ ਹੈ, ਕਿਉਂਕਿ ਜਿਹੜੀ ਡਿਊਟੀ ਉਹ ਤੇ ਪੱਕੇ ਟਾਈਮ ਦੀ ਹੈ।
ਤੇ ਹੋਰ ਹੁਣ ਇਹ ਥੋੜਾ ਵਿਚਾਰੀ ਪਹਿਲਾਂ ਸਾਰਾ ਦਿਨ ਉੱਥੇ ਲੱਗੀ ਰਹੇ, ਫਿਰ ਆਣ ਕੇ ਘਰ ਦਾ ਵੀ ਕੰਮ ਕਰੇ।
ਨਹੀਂ, ਇਦਾਂ ਤੇ ਨਹੀਂ ਫਿਰ ਘਰ ਚੱਲਦੇ।
ਮੰਮੀ ਹੁਣ ਫਿਰ ਤੁਸੀਂ ਦੱਸੋ ਵੀ ਕੀ ਕਰਨਾ ਏ?
ਕਰਨਾ ਕੀ ਹੈ, ਉਹਨੂੰ ਕਹਿ ਵੀ ਘਰ ਦੇ ਕੰਮਾਂ ਦੀ ਤੈਨੂੰ ਕੋਈ ਜ਼ਰੂਰਤ ਨਹੀਂ ਕਰਨ ਦੀ, ਤਿਆਰ ਹੋ ਕੇ ਤੇ ਡਿਊਟੀ ਤੇ ਆਪਣੇ ਟਾਈਮ ਨਾਲ ਜਾਏ।
ਤੇ ਹੋਰ ਮੰਮੀ ਘਰ ਕੰਮ ਵੀ ਕਿੰਨਾ ਕੁ ਹੁੰਦਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਦੋ ਜਾਣੀਆਂ ਇਹ ਨੇ ਤੇ ਜੇ ਤੁਸੀਂ ਉਹ ਨਾਲ ਰਲ ਮਿਲ ਕੇ ਇੱਥੇ ਕੰਮ ਹੋ ਜਾਂਦਾ ਤੇ ਉਹ ਤੇ ਵਿਚਾਰੀ ਉੱਥੇ ਇਕੱਲੀ ਕਰਦੀ ਹੈ ਨਾ। ਤੇ ਭਾਬੀ ਕਵਲ ਦੀ ਹੋਰ ਸੁਣ ਲਓ, ਉਹ ਮੈਨੂੰ ਵੀ ਕਈ ਰੇ ਗੱਲਾਂ ਕਰੇਗੀ, ਮੂੰਹ ਤੇ ਕਹਿ ਦੇਗੀ ਆਹ ਹੀ ਵਿਹਲਾ ਕੋਈ ਕੰਮ ਨਹੀਂ ਕਰਦਾ, ਤੁਰ ਪੈਂਦਾ ਉਹਦੇ ਨਾਲ।
ਹੂੰ
ਜੇ ਮੈਂ ਤੁਹਾਨੂੰ ਆਖਿਆ ਵੀ ਉਹਨੂੰ ਐਕਟਿਵਾ ਲਿਆ ਦੀਏ ਤਾਂ ਵੀ ਨਹੀਂ ਤੁਸੀਂ ਮੰਨਦੇ, ਨਹੀਂ ਸੜਕ ਬੜੀ ਵਗਦੀ ਏ। ਹੁਣ ਛੱਡਣ ਤੇ ਮੈਨੂੰ ਜਾਣਾ ਹੀ ਪੈਂਦਾ ਨਾ, ਜੇ ਮੈਂ ਨਾ ਜਾਵਾਂਗਾ ਫਿਰ ਕਿੰਨੇ ਜਾਣਾ ਵਾ? ਛੱਡਣ ਵੀ ਜਾਣਾ, ਲੈਣ ਵੀ ਜਾਣਾ ਏ। ਤੇ ਬਾਕੀ ਜਿੰਨ ਬਾਕੀ ਮੰਮੀ ਜਿੰਨਾ ਕੁ ਮੇਰੇ ਕੋਲ ਹੁੰਦਾ ਮੈਂ ਕਰਾਉਂਦਾ ਆ ਘਰੇ, ਮੈਨੂੰ ਨਹੀਂ ਭਲਾ ਪਤਾ ਵੀ ਕੰਮ ਕਰਨਾ ਏ।
ਇਹ ਤੇ ਗੱਲ ਪੁੱਤ ਹੈ ਹੀ ਹੈ।
ਇੰਨਾ ਕਾ ਵੀ ਹੁਣ ਗਾਂਹ ਤੋਂ ਉਹਨੂੰ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਚੱਲ ਮੈਂ ਉਹਨਾਂ ਨੂੰ ਜਾ ਕੇ ਤੇ ਸਮਝਾਉਣੀ ਹਾਂ, ਜੋ ਹੋ ਗਿਆ ਨਾ ਹੋ ਗਿਆ ਵਾ, ਤੇ ਜਾ ਉਹਨੂੰ ਕਹਿ ਵੀ ਤਿਆਰ ਹੋ ਤੇ ਜਾ।
ਚਲੋ ਠੀਕ ਆ ਮੰਮੀ।
ਇਹਨਾਂ ਨੂੰ ਕੀ ਪਤਾ ਵਾ, ਘਰ ਦਾ ਕੰਮ ਕਰਦੀਆਂ ਔਖੀਆਂ ਹੁੰਦੀਆਂ ਨੇ। ਪਿੰਡ 'ਚ ਮੇਰੀ ਕਿੰਨੀ ਟੌਰ ਹੈ, ਜਦੋਂ ਆਂਦੀਆਂ ਨੇ ਵੀ ਫਲਾਣੇ ਦੀ ਨੂੰਹ ਨੌਕਰੀ ਕਰਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਤੇ ਆਹ ਜਿਹੜਾ ਇਹ ਸਾਹਿਲ ਦਾ ਹੀ ਨਵਾਂ ਚੈਨਲ ਬਣਾਇਆ ਮੈਂ, ਤੇ ਤੁਸੀਂ ਸਾਰੇ ਜਾਣੇ ਜਿੱਦਾਂ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਹੋ ਤੇ ਇਦਾਂ ਹੀ ਇਸ ਵੀਡੀਓ ਨੂੰ ਵੀ ਦਿਓ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।